ਏ ਜੀ ਸਾਨੂੰ ਥਾਣਾ ਅਰਬਨ ਸਟ੍ਰੀਟ ਦੇ ਵਿੱਚ ਇਤਲਾਹ ਮਿਲੀ ਸੀ ਕਿ ਇੱਕ ਜਸਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਜੋ ਕਿ ਪਿੰਡ ਕਾਲ ਬੰਜਾਰਾ ਜਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ ਉਸ ਨੂੰ ਫਰੈਂਡ ਰਿਕੁਐਸਟ ਆਈ ਸੀ ਕਿ ਸਨੈਪਚੈਟ ਤੇ ਕਿਸੇ ਹਰਸ਼ਿਤਾ ਨਾਮ ਦੀ ਲੜਕੀ ਦੀ ਜਿਸ ਨੂੰ ਨੇ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਉਸ ਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਜਿਹੜੀ ਉਹ ਫੇਕ ਆਈਡੀ ਸੀਗੀ ਹਰਸ਼ਿਤਾ ਨਾਮ ਦੀ ਉਸ ਲੜਕੀ ਨੇ ਇੱਕ ਦਿਨ ਉਹਨੂੰ ਕਿਹਾ ਕਿ ਆਪਾਂ 3 ਮਈ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ ਉਹ ਮਨਾਉਣ ਵਾਸਤੇ ਸਰੰਦ ਰੋਡ ਤੇ ਕਿਸੇ ਕੈਫੇ ਤੇ ਜਾਣਾ ਹੈ ਤੇ ਉਸ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ ਜਿਸ ਦੇ ਵਿੱਚ ਇੱਕ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ ਜਦੋਂ ਇਸ ਰੰਧ ਰੋਡ ਤੇ ਗਏ ਤਾਂ ਉਹ ਲੜਕੀ ਜਿਹੜੀ ਆ ਗੱਡੀ ਦੇ ਵਿੱਚ ਉਤਰ ਗਈ ਤੇ ਤਿੰਨ ਹੋਰ ਲੜਕੇ ਮੁਦੀ ਦੇ ਦੱਸਣ ਮੁਤਾਬਕ ਗੱਡੀ ਦੇ ਵਿੱਚ ਬਹਿ ਗਏ ਤੇ ਇਸ ਨੂੰ ਓਵਰ ਪਾਵਰ ਕਰ ਲਿਆ ਤੇ ਇਸ ਨੂੰ ਇਸ ਦਾ ਜਿਹੜਾ ਮੋਬਾਈਲ ਹੈਗਾ ਉਹ ਲੈ ਕੇ ਇਸ ਦਾ ਮੋਬਾਈਲ ਦਾ ਡਾਟਾ ਜਿਹੜਾ ਪ੍ਰਾਈਵੇਟ ਡਾਟਾ ਹੈਗਾ ਉਹ ਆਪਣੇ ਫੋਨ ਦੇ ਵਿੱਚ ਟ੍ਰਾਂਸਫਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਦੇ ਕਹਿਣ ਮੁਤਾਬਕ ਇਸ ਦੇ ਕੰਨਪਟੀ ਤੇ ਪਿਸਟੋਲ ਲਗਾ ਕੇ ਇਹਨੂੰ ਕਿਹਾ ਕਿ ਤੂੰ ਸਾਨੂੰ 1 ਕਰੋੜ ਰੁਪਏ ਅਰੇਂਜ ਕਰਕੇ ਕਰਕੇ ਦੇ ਨਹੀਂ ਤਾਂ ਜਿਹੜੀ ਤੇਰੀ ਵੀਡੀਓਜ਼ ਹੈਗੀਆਂ ਨੇ ਜਾਂ ਤੇਰਾ ਪ੍ਰਾਈਵੇਟ ਡਾਟਾ ਹੈਗਾ ਉਹ ਸੀਸ਼ਲ ਮੀਡੀਆ ਤੇ ਤੇਰੇ ਦੋਸਤਾਂ ਨੂੰ ਤੇਰੇ ਰਿਸ਼ਤੇਦਾਰਾਂ ਨੂੰ ਵਾਇਰਲ ਕਰਾਂਗੇ ਤੇ ਉਸ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ ਇਸ ਤੋਂ ਤਕਰੀਬਨ 1 ਮਹੀਨੇ ਬਾਅਦ ਦੁਬਾਰਾ ਇਸ ਨੂੰ ਜਿਹੜੇ ਹੈਗਾ ਇਸ ਦੀਆਂ ਹੀ ਫੋਟੋਜ਼ ਤੇ ਵੀਡੀਓਜ਼ ਭੇਜ ਕੇ ਪ੍ਰਾਈਵੇਟ ਤੇ ਦੁਬਾਰਾ ਇਸ ਤੋਂ 10 ਲੱਖ ਰੁਪਏ ਦੀ ਮੰਗ ਕੀਤੀ ਗਈ ਜਦੋਂ ਦੁਬਾਰਾ ਇਦਾਂ ਦੀ ਗੱਲ ਹੋਈ ਤਾਂ ਫਿਰ ਇਹਨਾਂ ਨੇ ਥਾਣਾ ਆਰਮਸਟ੍ਰੰਡ ਦੇ ਵਿੱਚ ਆਪਣੇ ਮਾਮਾ ਜੀ ਸਮੇਤ ਆ ਕੇ ਸਾਨੂੰ ਇਨਫਾਰਮੇਸ਼ਨ ਦਿੱਤੀ ਜਿਸ ਤੇ ਅਸੀਂ 14 ਜੂਨ ਨੂੰ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ 14 ਜੂਨ ਨੂੰ ਹੀ ਜਿਹੜੀ ਲੜਕੀ ਹੈਗੀ ਹੈ ਹਰਸ਼ਿਤਾ ਨਾਮ ਦੀ ਆਈ ਡੀ ਜਿਹਨੇ ਬਣਾਈ ਸੀ ਮਨਪ੍ਰੀਤ ਕੌਰ ਜ਼ਿਲ੍ਹਾ ਰੋਪੜ ਉਸ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਤੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ ਜਿਹੜੀ ਲੇਟੈਸਟ ਡਿਮਾਂਡ ਸੀਗੀ ਉਹ 10 ਲੱਖ ਰੁਪਏ ਦੀ ਸੀਗੀ ਤੇ ਜਿਹੜੀ ਸੋਸ਼ਲ ਮੀਡੀਆ ਤੇ ਆਈ ਡੀ ਸੀ ਜਿਹਦੇ ਨਾਲ ਇਸ ਨੂੰ ਟਰੈਪ ਕੀਤਾ ਗਿਆ ਉਹ ਜਿਹੜੀ ਹੈ ਜਾਲੀ ਆਈ ਡੀ ਬਣਾਈ ਹੋ ਤਕਰੀਬਨ ਕੇ ਪੈਸੇ ਪਹਿਲਾਂ ਦਿੱਤੇ ਗਏ ਸੀ ਨਹੀਂ ਪੈਸੇ ਦੀ ਟ੍ਰਾਂਜੈਕਸ਼ਨ ਹੈ ਹੁਣ ਤਕਰੀਬਨ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਡਿਮਾਂਡ ਹੋਈ ਹੈ ਇੱਕ ਵਾਰ ਇੱਕ ਕਰੋੜ ਦੀ ਹੋਈ ਹੈ ਇੱਕ ਵਾਰ 10 ਲੱਖ ਦੀ ਹੋਈ ਹੈ ਪਰ ਪੈਸਾ ਟ੍ਰਾਂਸਫਰ ਕੋਈ ਨਹੀਂ ਕੀਤਾ ਗਿਆ ਸਰ ਜਿਹੜੇ ਤੁਸੀਂ ਬੰਦਿਆਂ ਦੀ ਗੱਲ ਕਰ ਰਹੇ ਹੋ ਵੀ ਕੋਈ ਗ੍ਰਿਫਤਾਰ ਦੋ ਬੰਦੇ ਅਸੀਂ ਲੇਟੈਸਟ ਜਿਹੜਾ ਹੈਗਾ ਦੋ ਬੰਦੇ ਅਸੀਂ ਆਰਾਊਂਡ ਅਪ ਕਰ ਲਏ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਅੱਗੇ ਜੜੀ ਇਨਵੈਸਟੀਗੇਸ਼ਨ ਕੀਤੀ ਜਾਉਗੀ ਗੈਂਗ ਤੇ ਕਿੰਨੇ ਲੱਗਦੇ ਨੇ ਕਿੰਨੇ ਬੰਦੇ ਨਹੀਂ ਐਸਐਚਜੀ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੂੰਗਾ ਕਿ ਸਟੂਡੈਂਟਸ ਨੇ ਵੀ 18 20 ਸਾਲ 22 ਸਾਲ ਦੀ ਉਮਰ ਦੇ ਜਿਹੜੇ ਹੈਗੇ ਨੇ ਸਟੂਡੈਂਟਸ ਨੇ ਈਜ਼ੀ ਮਨੀ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਆ ਕੰਮ ਕੀਤਾ ਐ ਸੱਚ ਗੈਂਗ ਵਾਲੀ ਕੋਈ ਮਤਲਬ ਜਿਹੜੀ ਹੈਗੀ ਇਹਨਾਂ ਚ ਗੱਲ ਨਹੀਂ ਸਰ ਬੰਦੂਕ ਦਾ ਜ਼ਿਕਰ ਕਰਿਆ ਗਿਆ ਬੰਦੂਕ ਲਾਇਸੈਂਸ ਦੀ ਗੈਰ ਰਸਮ ਦੀ ਬੰਦੂਕ ਜਿਹੜੀ ਹੈਗੀ ਹੈ ਇਹਨਾਂ ਸਾਰੇ ਵਿਅਕਤੀਆਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਕੋਈ ਲਾਇਸੈਂਸ ਨਹੀਂ ਬਣਾਇਆ ਹੋਇਆ ਹੈਗਾ ਤਾਂ ਜਿਹੜੀ ਜੇ ਹੈਗੀ ਹੈ ਤਾਂ ਉਹ ਗੈਰ ਲਾਇਸੈਂਸੀ ਹੋएगी ਪਰ ਹਾਲੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਜਿਹੜੀ ਹੈ ਉਹ ਰਿਕਵਰ ਨਹੀਂ ਹੋਈ ਇੱਕ ਸਾਰੀ ਸਟੱਫ ਦਾ ਕੌਣ ਸੀਗਾ ਇਸਦੇ ਲਈ ਜਿਸ ਨੇ ਸਾਰੀ ਪਲੈਨਿੰਗ ਕੀਤੀ ਜਿਹੜੀ ਜਿਹੜਾ ਮੁਦਈ ਹੈਗਾ ਜਸਪ੍ਰੀਤ ਸਿੰਘ ਇਸਦੇ ਜਿਹੜੀ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਜਾਂ ਆਪਾਂ ਕਹਿੰਦੇ ਲਾਣੇ ਦੇ ਵਿੱਚੋਂ ਇੱਕ ਬੰਦਾ ਹੈਗਾ ਜਿਹੜਾ ਉਸੇ ਪਿੰਡ ਦਾ ਹੈਗਾ ਉਹਨੂੰ ਪਤਾ ਸੀਗਾ ਇਹਦੀ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਤੇ ਇੱਕ ਦੋ ਹੋਰ ਜਿਹੜੇ